ਸਨ 1762 ਦੇ وچ جدوں وڈا گھلوگھارا واپریا، ਅਬਦਾਲੀ ਨੇ ਸਿੱਖਾਂ ਨੂੰ ਬੁਰੀ ਤਰ੍ਹਾਂ ਕੁਚਲਣ ਦੀ ਕੋਸ਼ਿਸ਼ ਕੀਤੀ ਤੇ ਬਹੁਤ ਵੱਡਾ ਨੁਕਸਾਨ ਵੀ ਹੋਇਆ ਸਿੱਖ ਕੌਮ ਦਾ। ਆਪਾਂ ਸਾਰੇ ਜਾਣਦੇ ਕਿ ਇਸ ਘੱਲੂਘਾਰੇ ਦੇ ਵਿੱਚ ਲਗਭਗ ਅੱਧੀ ਕੌਮ ਖਤਮ ਹੀ ਕਰ ਦਿੱਤੀ ਸੀ ਅਬਦਾਲੀ ਨੇ। ਤੇ ਉਦੋਂ ਅਬਦਾਲੀ ਨੇ ਇਹ ਗੱਲ ਬੜੇ ਮਾਣ ਨਾਲ, ਦਾਅਵੇ ਨਾਲ ਆਖੀ ਸੀ ਕਿ ਸਿੱਖ ਪੰਜ ਪੀੜ੍ਹੀਆਂ ਤੱਕ ਉੱਠ ਨਹੀਂ ਸਕਣਗੇ ਤੇ ਮੇਰੀ ਮਾਰ ਨੂੰ ਚੇਤੇ ਰੱਖਣਗੇ। ਅਸਲ ਵਿੱਚ ਹੋਇਆ ਇਸ ਤਰ੍ਹਾਂ ਸੀ ਕਿ ਇੱਕ ਸਾਲ ਪਹਿਲਾਂ ਸਨ 1761 ਵਿੱਚ ਅਬਦਾਲੀ ਦੀ ਮਰਹੱਟਿਆਂ ਨਾਲ ਲੜਾਈ ਹੋਈ ਸੀ ਪਾਣੀਪਤ ਦੇ ਮੈਦਾਨ ਵਿੱਚ। ਮਰਹੱਟੇ ਬੜੀ ਬੁਰੀ ਤਰ੍ਹਾਂ ਹਾਰ ਗਏ ਸੀ। ਬੇਸ਼ੱਕ ਮਰਹੱਟਿਆਂ ਦੀ ਸੈਨਾ ਵੀ ਅਬਦਾਲੀ ਦੀ ਸੈਨਾ ਨਾਲੋਂ ਵੱਧ ਸੀ। ਅਬਦਾਲੀ ਕੋਲ 70,000 ਫੌਜ ਸੀ ਤੇ ਮਰਹੱਟਿਆਂ ਕੋਲ 1 ਲੱਖ। ਅਬਦਾਲੀ ਤੇ ਮਰਹੱਟਿਆਂ دوواਂ ਕੋਲ ਹੀ ਤੋਪਖਾਨਾ ਵੀ ਸੀ, ਪਰ ਕਈ ਕਾਰਨ ਬਣੇ ਤੇ ਮਰਹੱਟੇ ਹਾਰ ਗਏ ਤੇ ਹਾਰੇ ਵੀ ਬੁਰੀ ਤਰ੍ਹਾਂ। ਮਰਹੱਟੇ ਇੰਨੀ ਖੁਸ਼ਫਹਿਮੀ ਚ ਆਏ ਸੀ ਕਿ ਅਸੀਂ ਤਾਂ ਜਿੱਤੇ ਜਿੱਤੇ, ਤੇ ਸੋਚਦੇ ਸੀ ਕਿ ਜਿੱਤਣ ਤੋਂ ਬਾਅਦ ਉੱਥੋਂ ਵਾਪਸ ਆਉਣ ਲੱਗਿਆਂ ਗੰਗਾ ਦਾ ਇਸ਼ਨਾਨ ਵੀ ਕਰਦੇ ਆਵਾਂਗੇ। ਇਸ ਲਈ ਆਪਣੀਆਂ ਬੀਬੀਆਂ, ਯਾਨੀ ਕਿ ਆਪਣੀਆਂ ਘਰ ਵਾਲੀਆਂ, ਮਾਵਾਂ, ਭੈਣਾਂ ਸਾਰਿਆਂ ਨੂੰ ਨਾਲ ਲੈ ਕੇ ਆਏ ਸੀ। ਤੇ ਜਦੋਂ ਹਾਰ ਗਏ ਤੇ ਅਬਦਾਲੀ ਨੇ ਇਹਨਾਂ ਦੀਆਂ ਬੀਬੀਆਂ ਵਿੱਚੋਂ ਬਹੁਤੀਆਂ ਨੂੰ ਬੰਦੀ ਬਣਾ ਲਿਆ। ਇਸ ਲੜਾਈ ਵਿੱਚ ਮਰਹੱਟਾ ਮੁਖੀ ਬਾਜੀ ਰਾਓ ਪੇਸ਼ਵਾ ਦਾ ਮੁੰਡਾ, ਉਹਦਾ ਚਚੇਰਾ ਭਰਾ, ਯਾਨੀ ਕਿ ਜਿਹੜੇ ਮੁਖੀ ਦੇ ਸਕੇ ਖਾਸ-ਖਾਸ ਬੰਦੇ ਸੀ, ਉਹ ਸਾਰੇ ਮਾਰੇ ਗਏ। ਉਸ ਤੋਂ ਬਾਅਦ ਉਹਨਾਂ ਦੀ ਹਾਲਤ ਬੜੀ ਪਤਲੀ ਪੈ ਗਈ ਤੇ ਫਿਰ ਅਬਦਾਲੀ ਨੇ ਆਪਣੀ ਮਨਮਰਜ਼ੀ ਮੁਤਾਬਕ ਉਹਨਾਂ ਨਾਲ ਸੰਧੀਆਂ ਕੀਤੀਆਂ। ਪਰ ਜਦੋਂ ਸੰਧੀਆਂ ਕਰਨ ਤੋਂ ਬਾਅਦ ਅਬਦਾਲੀ ਵਾਪਸ ਮੁੜਨ ਲੱਗਿਆ ਤਾਂ ਸਿੰਘਾਂ ਨੇ ਪੰਜਾਬ 'ਚ ਉਹਦੇ ਤੇ ਛਾਪੇ ਮਾਰਨੇ ਸ਼ੁਰੂ ਕਰ ਦਿੱਤੇ। ਛਾਪੇ ਜਦੋਂ ਵੀ ਪੈਂਦੇ ਸੀ, ਅਬਦਾਲੀ ਡਾਢਾ ਔਖਾ ਭਾਰਾ ਹੁੰਦਾ ਸੀ ਤੇ ਕਹਿੰਦਾ ਸੀ ਕਿ ਅਗਲੀ ਵਾਰ ਹੁਣ ਤੁਹਾਨੂੰ ਸਬਕ ਸਿਖਾਉਣਾ। ਗੋਇੰਦਵਾਲ ਦੇ ਪੱਤਣ ਤੇ ਪਹੁੰਚਣ ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਜਿਹੜੀਆਂ ਬੀਬੀਆਂ ਫੜੀਆਂ ਹੋਈਆਂ ਸੀ ਮਰਹੱਟਿਆਂ ਦੀਆਂ, ਅਬਦਾਲੀ ਕੋਲੋਂ ਉਹ ਵੀ ਛੁਡਾ ਲਈਆਂ, ਜਿਹਦੇ ਤੇ ਅਬਦਾਲੀ ਬਹੁਤ ਜ਼ਿਆਦਾ ਲੋਹਾ ਲੱਖ ਹੋਇਆ ਸਿੰਘਾਂ ਤੇ। ਇਸ ਲਈ ਕਹਿੰਦਾ ਸੀ ਕਿ ਅਗਲੇ ਸਾਲ ਹੁਣ ਤੁਹਾਨੂੰ ਵੇਖੂੰਗਾ। ਤੇ ਅਗਲੇ ਸਾਲ ਸਨ 1762 ਦੇ ਵਿੱਚ ਉਹਨੇ ਵੱਡੇ ਘੱਲੂਘਾਰੇ ਦਾ ਕਹਿਰ ਵਰਤਾਇਆ ਸਿੰਘਾਂ ਤੇ, ਤੇ ਨਾਲ ਹੀ ਇਹ ਗੱਲ ਬੜੇ ਮਾਣ ਨਾਲ ਆਖੀ ਕਿ ਮਰਹੱਟੇ ਤਾਂ ਭਾਵੇਂ ਤਿੰਨ ਪੀੜ੍ਹੀਆਂ ਤੱਕ ਉੱਠ ਪੈਣ, ਪਰ ਸਿੱਖ ਪੰਜ ਪੀੜ੍ਹੀਆਂ ਨਹੀਂ ਉੱਠ ਸਕਣਗੇ। ਉਹ ਗੱਲ ਵੱਖਰੀ ਹੈ ਕਿ ਸਾਡਾ ਇਤਿਹਾਸ ਬੜਾ ਮਾਣ ਮੱਤਾ। ਸਿੱਖਾਂ ਨੇ 6 ਕੁ ਮਹੀਨਿਆਂ ਬਾਅਦ ਹੀ ਅੰਮ੍ਰਿਤਸਰ ਦੇ ਮੈਦਾਨ ਵਿੱਚ ਦੀਵਾਲੀ ਵਾਲੇ ਦਿਨ ਅਬਦਾਲੀ ਨੂੰ ਬਹੁਤ ਵੱਡੀ ਹਾਰ ਦਿੱਤੀ। ਅਬਦਾਲੀ ਤਾਂ ਸਾਨੂੰ ਮਾਰ ਨਹੀਂ ਮਾਰ ਸਕਿਆ, ਪਰ ਜਿਨ੍ਹਾਂ ਨੇ ਸਾਨੂੰ ਮਾਰ ਮਾਰੀ ਆ ਪੰਜ ਪੀੜ੍ਹੀਆਂ ਵਾਲੀ, ਕਿ ਸਿੱਖ ਪੰਜ ਪੀੜ੍ਹੀਆਂ ਉੱਠ ਹੀ ਨਾ ਸਕਣ, ਉਹ ਆ ਅੰਗਰੇਜ਼, ਗੋਰੇ, ਬ੍ਰਿਟਿਸ਼ਰਸ। ਅਜਿਹੀ ਮਾਰ ਵੱਜੀ ਕਿ ਵਾਕਈ ਆਪਾਂ ਪੰਜ ਪੀੜ੍ਹੀਆਂ ਨਹੀਂ ਉੱਠ ਸਕਾਂਗੇ। ਤਿੰਨ ਪੀੜ੍ਹੀਆਂ ਤਾਂ ਆਪਣੀਆਂ ਲੰਘ ਚੁੱਕੀਆਂ ਹੋਈਆਂ। ਇਹ ਮਾਰ ਕਿਹੜੀ ਆ? 1849 ਚ ਰਾਜ ਦਾ ਖੋਹੇ ਜਾਣਾ? ਨਹੀਂ। ਅੰਗਰੇਜ਼ ਸਾਮਰਾਜ ਵਿਰੁੱਧ ਉੱਠੀਆਂ ਲਹਿਰਾਂ ਜਿਵੇਂ ਗਦਰੀ ਲਹਿਰ, ਬੱਬਰ ਅਕਾਲੀ ਲਹਿਰ ਦਾ ਸਫਲ ਨਾ ਹੋਣਾ? ਨਹੀਂ, ਬਿਲਕੁਲ ਨਹੀਂ। ਇਹ ਮਾਰ ਆ 1947 ਦਾ ਉਜਾੜਾ। ਜਿਹੜਾ 1947 ਦਾ ਉਜਾੜਾ, ਉਹ ਧਰਤੀ ਜਿੱਥੇ ਅਸੀਂ ਮਣਾਂ ਮੂੰਹੀਂ ਖੂਨ ਡੋਲ੍ਹਿਆ, ਉਹ ਜਿਹਦੇ ਤੇ ਕਬਜ਼ਾ ਕਰਨ ਲਈ ਅਸੀਂ ਦਿੱਲੀ ਦੀ ਮੁਗਲ ਸਲਤਨਤ ਤੇ ਅਬਦਾਲੀ ਦੋਵਾਂ ਨਾਲ ਲੜੇ ਭਿੜੇ ਤੇ ਜਿੱਤੇ, ਉਸ ਧਰਤੀ ਤੇ ਅਜ ਸਾਡਾ ਕੋਈ ਦਾਅਵਾ ਹੀ ਨਹੀਂ ਰਹਿ ਗਿਆ। ਜਿਹੜਾ ਅੱਜ ਦਾ ਪੰਜਾਬ ਆ, ਅਜੋਕਾ ਪੰਜਾਬ ਆ, ਇਹ ਤਾਂ ਲਗਭਗ 1809 ਤੋਂ ਬਾਅਦ ਹੀ ਅੰਗਰੇਜ਼ਾਂ ਨਾਲ ਰਲ ਗਿਆ ਸੀ ਸਹਿਮਤੀ ਨਾਲ। ਇਹਨਾਂ ਰਿਆਸਤਾਂ ਨੇ ਸੰਧੀ ਕਰ ਲਈ ਸੀ, ਜਿਵੇਂ ਪਟਿਆਲਾ ਰਿਆਸਤ, ਨਾਭਾ, ਜੀਂਦ, ਇਹਨਾਂ ਸਾਰੀਆਂ ਨੇ ਸੰਧੀ ਕਰ ਲਈ ਸੀ ਤੇ ਇਹ ਅੰਗਰੇਜ਼ ਰਾਜ ਦੇ ਥੱਲੇ ਚੱਲਣ ਲੱਗ ਪਏ ਸੀ।
ਸਤਲੁਜ ਤੋਂ ਰਾਵੀ ਵਾਲੇ ਪਾਸੇ جے تسیں ویکھو گے تاں صرف تھوڑا جیہا علاقہ اوس ਪੰਜਾਬ ਦਾ ساڈے حصے آیا، جیہڑا مہاراجا رنجیت سنگھ دا ਪੰਜਾਬ سی تے جیہڑے پنجاب نے سب توں ودھ ریٹیلیئیٹ کیتا سی انگریزاں نوں کڈھن واسطے، جیہدے سنگھرشاں نے گوریاں دا جینا محال کر دتا سی پنجاب وچ یا کہہ لو ہندوستان وچ، تے جیہڑا ہندوستان دے قبضے سمیں ساریاں توں اخیر تے اینڈ تے انگریزاں دے ہتھ آیا سی۔ اوس پنجاب تے اوہناں نے، انگریزاں نے سکھاں دا دعویٰ ہی ختم کر دتا۔ ایہہ ہوندی آ پنج پیڑھیاں دی ਮਾਰ۔ اصل وچ جدوں انگریزاں نے قبضہ کیتا سی، نال دی نال اوہناں نے بڑے وڈے جلسے جلوس کڈھے، مسلماناں نوں ایہہ جتایا کہ اسیں تہانوں سکھاں توں آزاد کرا دتا۔ تے جاندے ہوئے وی اوہ مسلماناں دا پکھ پور کے گئے۔ حالانکہ 1857 دے غدر نے اوہناں نوں ہلایا وی سی، بری طرح جھنجھوڑیا وی سی، جیہدے وچ مسلماناں نے انگریزاں نوں بڑی بری مار مارن دی کوشش کیتی سی، انگریزاں دی ستا پلٹاؤن دی کوشش کیتی سی، پر فیر وی انگریز اس گل نوں بھانپ گئے سی کہ جے اج سانوں ایتھوں اجڑنا پیا، اس پنجاب نوں، اس ہندوستان نوں چھڈنا پیا، تاں اوہدا مکھ کارن سکھ ہی آ۔ اس لئی اوہناں نے سکھاں نوں اینی وڈی مار ماری کہ سکھ پنج پیڑھیاں تک اٹھن جوگے رہن ہی نہ۔ تن پیڑھیاں تاں لنگھ وی چکیاں۔ اج ساڈا اوس دھرتی تے بالکل وی دعویٰ نہیں۔ حال دی گھڑی لگدا وی نہیں کہ آپاں کدے آؤن والے سمیں وچ اوس دھرتی تے اپنا کوئی دعویٰ پیش وی کر سکاں گے، جس دھرتی دے کسے سمیں آپاں مالک سی۔ پچھے جیہے اک پرسدھ پنجابی اداکار ہابی دھالیوال the interview ہو رہی سی پنجابی پترکار سمرنجوت سنگھ مکڑ دے نال۔ اوہ کہندے سی کہ جدوں اسیں اودھر سی، یعنی کہ پچھمی پنجاب وچ سی، تاں ساڈے کول 200 مربعے، یعنی کہ 5000 کلے زمین سی، تے ایدھر آ کے اسیں ککھوں ہولے ہو گئے۔ اصل وچ اوہ کلے نہیں ککھوں ہولے ہوئے، ساری قوم ہی ککھوں ہولی ہو گئی، کیونکہ پچھمی ਪੰਜਾਬ دی زمین دا سکھاں کول لگ بھگ 70% حصہ سی۔ آبادی سکھاں دی بہت گھٹ سی، کیونکہ پچھلے 200 سالاں توں سکھاں نے لڑ لڑ کے پہلاں راج لیا تے راج کر کے اوتھوں دی جیہڑی بہتی زمین سی، اوہ سکھاں کول سی، یا کہہ لو کہ زمین دا وڈا حصہ سکھاں کول سی۔ 1849 وچ بے شک گوریاں نے قبضہ کر لیا سی، پر زمینی قبضہ سکھاں کولوں اوہناں نے نہیں سی چھڈایا۔ اوہناں نے بس خاص خاص تھاواں تے قبضے کر کے اپنا راج پکا کر لیا سی۔ پر 47 دے ساکے نے سب کجھ الٹ پلٹ کر کے سٹ دتا، کیونکہ جیہڑے مسلمان ایدھروں پوربی پنجاب چوں پچھمی پنجاب چ گئے سی، اوہ بہت غریب سی، اوہناں کول بہت تھوڑا سی۔ اوہناں کول جیہڑیاں ایدھر تھوڑیاں بہت زمیناں سی، اوہ وی ویرانیاں سی، اوہناں دے گھر ٹٹے پھٹے سی۔ پر جیہڑے پچھمی پنجاب دے وچ سردار سی، اوہناں دیاں اپجاؤ زمیناں تے بڑے ودھیا محل نما حویلیاں سی۔ کی بچیا فیر؟ کجھ نہیں بچیا۔ اونیاں زمیناں تے حویلیاں تک پنج پیڑھیاں چ وی پج جانا اوکھا لگدا جے تاں۔ تاں کر کے جیہڑی مار انگریزاں نے ماری، واقعی پنج پیڑھیاں تک نہیں اٹھ سکاں گے۔ باقی جدوں اودھروں آئے سی آپاں، تاں جیہڑے پنجاب دے نال لگدے صوبے سی، ہن تاں ہریانہ تے ہماچل آ، ایہہ دوویں پنجاب دا حصہ سی۔
ਤੇ ਸੂਬੇ ਜਿਹੜੇ ਲੱਗਦੇ ਸੀ, ਉਹ ਸੀ ਰਾਜਸਥਾਨ, ਯੂਪੀ। ਇਹਨਾਂ ਨੇ ਰੋਕ ਲਾ ਦਿੱਤੀ ਕਿ ਸ਼ਰਨਾਰਥੀ ਸਾਡੇ ਸਟੇਟ ਵਿੱਚ ਨਾ ਵੜਨ। ਉੱਥੇ ਜਾ ਹੀ ਨਾ ਸਕੇ ਕਿਉਂਕਿ ਉਹਨਾਂ ਨੇ ਰੋਕ ਲਾ ਦਿੱਤੀ ਹੋਈ ਸੀ। ਹਾਲਾਂਕਿ ਇਹ ਰੋਕ ਦਿੱਲੀ ਵਿੱਚ ਵੀ ਲੱਗੀ ਸੀ, ਪਰ ਕੁਝ ਸਿੱਖ ਜਿਹੜੇ ਪਸ਼ਾਵਰ ਤੋਂ ਉੱਠ ਕੇ ਆਏ ਸੀ, ਉਹ ਦਿੱਲੀ ਵਿੱਚ ਧੱਕੇ ਨਾਲ ਵੜ ਗਏ, ਪਰ ਬਾਕੀ ਸੂਬਿਆਂ ਨੇ ਰੋਕ ਲਾ ਦਿੱਤੀ। ਜੇ ਸੂਬੇ ਆਪਣੀ ਜ਼ਮੀਨ ਦਿੰਦੇ ਤਾਂ ਓਨੀ ਜ਼ਮੀਨ ਸਿੱਖਾਂ ਨੂੰ ਮਿਲ ਸਕਦੀ ਸੀ ਜਿੰਨੀ ਉਹ ਪੱਛਮੀ ਪੰਜਾਬ ਵਿੱਚੋਂ ਛੱਡ ਕੇ ਆਏ ਸੀ, ਪਰ ਉਹਨਾਂ ਨੇ ਨਹੀਂ ਵੜਨ ਦਿੱਤਾ, ਜਿਹਦੇ ਕਰਕੇ ਬਹੁਤ ਘੱਟ ਜ਼ਮੀਨ ਮਿਲੀ। ਜੇ ਅਸੀਂ ਆਪਣੀ ਨਿੱਜੀ ਗੱਲ ਕਰੀਏ ਤਾਂ ਸਾਡੇ ਦਾਦਾ ਜੀ ਜਦੋਂ ਉੱਧਰੋਂ ਆਏ ਤਾਂ ਉਹਨਾਂ ਦੀ 120 ਕਿੱਲੇ ਜ਼ਮੀਨ ਸੀ। ਇੱਧਰ ਆ ਕੇ ਉਹਨਾਂ ਨੂੰ ਸਿਰਫ 11 ਕਿੱਲੇ ਜ਼ਮੀਨ ਮਿਲੀ। ਇੱਥੋਂ ਤੁਸੀਂ ਅੰਦਾਜ਼ਾ ਲਾਓ ਵੀ ਮਾਲੀ ਤੌਰ ਤੇ ਸਿੱਖਾਂ ਦਾ ਕਿੰਨਾ ਵੱਡਾ ਨੁਕਸਾਨ ਹੋਇਆ। ਦੂਜੀ ਗੱਲ, ਜਿਹੜੇ ਮੁਸਲਮਾਨ ਇੱਧਰੋਂ ਉੱਜੜ ਕੇ ਗਏ ਸੀ, ਉਹਨਾਂ ਦੇ ਤਾਂ ਭੁੱਜੇ ਅੱਗੇ, ਉਹਨਾਂ ਨੂੰ ਜ਼ਮੀਨਾਂ ਛੱਪਰ ਪਾੜ ਕੇ ਮਿਲੀਆਂ, ਕਿਉਂਕਿ ਉੱਧਰ ਜ਼ਮੀਨ ਬਹੁਤ ਜ਼ਿਆਦਾ ਸੀ। ਪਰ ਉੱਧਰੋਂ ਉੱਜੜ ਕੇ ਆਉਣ ਵਾਲਿਆਂ ਦਾ ਬੁਰਾ ਹਾਲ ਹੋਇਆ। ਇਸ ਤਰ੍ਹਾਂ ਅਬਦਾਲੀ ਸਾਨੂੰ ਉਹ ਮਾਰ ਨਹੀਂ ਮਾਰ ਸਕਿਆ ਜਿਹੜੀ ਗੋਰਿਆਂ ਨੇ ਮਾਰੀ। ਤੁਹਾਡਾ ਇਹਦੇ ਬਾਰੇ ਕੀ ਕਹਿਣਾ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ।